santbaba ajitsinghji Hansali ਵਾਲੇ, ਐਸੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਚਮਤਕਾਰ ਕੀਤੇ ਆ। ਉਹਨਾਂ ਵਿੱਚੋਂ ਅਸੀਂ ਦੋ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਮਹਾਂਪੁਰਖਾਂ ਕੋਲ ਜਦੋਂ ਸੰਗਤ ਕਈ ਵਾਰ ਆਪਣੇ ਦੁੱਖ ਦਰਦ ਲੈ ਕੇ ਜਾਂਦੀ ਸੀ ਤੇ ਅਰਦਾਸਾਂ ਬੇਨਤੀਆਂ ਕਰਦੀ, ਮਹਾਂਪੁਰਖਾਂ 'ਚ ਦਇਆ ਬਹੁਤ ਸੀ ਤੇ ਮਹਾਂਪੁਰਖ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਿਵੇਂ ਪੂਰੀਆਂ ਕਰ ਦਿੰਦੇ ਸੀ। ਇਹ ਸੱਚੀ ਘਟਨਾ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਟਰੱਕ ਡਰਾਈਵਰ ਦੀ ਜ਼ਿੰਦਗੀ ਕਿਵੇਂ ਬਦਲੀ, ਮਹਾਂਪੁਰਖ ਕਿਵੇਂ ਭਲਾ ਕਰਦੇ ਆ, ਆਪ ਜੀ ਨੂੰ ਪਤਾ ਲੱਗ ਜਾਵੇਗਾ। ਜਦੋਂ ਕੋਈ ਸ਼ਰਧਾ ਭਾਵਨਾ ਲੈ ਕੇ ਮਹਾਂਪੁਰਖ ਜੀ ਕੋਲ ਜਾਂਦਾ, ਉਹਦੀ ਫਿਰ ਇੱਛਾ ਕਿਵੇਂ ਪੂਰੀ ਹੁੰਦੀ ਆ। ਇੱਕ ਗੱਲ ਹੋਰ, ਜਦੋਂ ਕੋਈ ਮਹਾਂਪੁਰਖਾਂ ਕੋਲ ਝੂਠ ਬੋਲਦਾ ਸੀ, ਮਹਾਂਪੁਰਖ ਜੀ ਝੱਟ ਪਛਾਣ ਲੈਂਦੇ ਸੀ ਕਿ ਭਾਈ ਤੂੰ ਤਾਂ ਝੂਠ ਬੋਲ ਰਿਹਾ ਹੈ। ਭਾਵ ਕਿ ਉਹਨਾਂ ਦੀ ਪਹੁੰਚ ਸਾਡੇ ਦਿਲ ਤੱਕ ਹੁੰਦੀ ਆ। ਤਾਂ ਮਹਾਂਪੁਰਖ ਜੀ ਭਾਮੀਆਂ ਸਾਹਿਬ ਜਦੋਂ ਰਹਿੰਦੇ ਹੁੰਦੇ ਸੀ, ਉੱਥੇ ਵੀ ਉਹਨਾਂ ਨੇ ਬਹੁਤ ਬੰਦਗੀ ਕੀਤੀ ਤੇ ਜਦੋਂ ਕੋਈ ਵੀ ਸਾਧੂ ਬੰਦਗੀ ਕਰਦਾ ਤੇ ਉਹਦੇ ਦੀਦਾਰ ਕਰਨ ਦੁਨੀਆ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ। ਤਾਂ ਇੱਕ ਟਰੱਕ ਡਰਾਈਵਰ ਨੇ ਆਪ ਦੀ ਜੋ ਘਟਨਾ ਦੱਸੀ, ਕਹਿਣ ਲੱਗਾ, ਉਦੋਂ ਮੈਂ ਇੱਥੇ ਟਰੱਕ ਚਲਾਉਂਦਾ ਸੀ। ਇੱਕ ਦਿਨ ਬਾਬਾ ਜੀ ਨੇ ਇੱਥੇ ਆਉਣਾ ਸੀ। ਮੇਰੇ ਪਿਤਾ ਜੀ ਮੈਨੂੰ ਕਹਿਣ ਲੱਗੇ ਕਿ ਹੰਸਾਲੀ ਵਾਲੇ ਮਹਾਂਪੁਰਖ ਇੱਥੇ ਆ ਰਹੇ ਆ, ਤੂੰ ਵੀ ਚੱਲੀਂ ਬੇਟਾ, ਪੁੱਤਰ ਤੂੰ ਵੀ ਜਾ ਕੇ ਦਰਸ਼ਨ ਕਰ ਲਈਂ। ਮਹਾਂਪੁਰਖਾਂ ਦੇ ਦਰਸ਼ਨ ਕਰਨ ਦੇ ਨਾਲ ਬੰਦੇ ਦਾ ਭਲਾ ਹੁੰਦਾ। ਕਹਿੰਦਾ ਮੈਂ ਕਿਹਾ, ਬਾਪੂ ਜੀ ਮੈਂ ਜਾਊਂਗਾ ਜ਼ਰੂਰ, ਪਰ ਮੈਂ ਮਹਾਂਪੁਰਖਾਂ ਨੂੰ ਇੱਕ ਬੇਨਤੀ ਵੀ ਕਰਨੀ ਆ ਕਿ ਮੈਂ ਪ੍ਰਾਈਵੇਟ ਬੱਸ ਚਲਾਵਾਂ ਕਿ ਹੁਣ ਮੈਂ ਟਰੱਕ ਚਲਾਵਾਂ, ਪਰ ਮੈਂ ਟਰੱਕ ਨਹੀਂ ਚਲਾਉਣਾ ਚਾਹੁੰਦਾ। ਟਰੱਕ ਮੈਨੂੰ ਚਲਾਉਣਾ ਹੁਣ ਔਖਾ ਲੱਗਦਾ। ਬੰਦੇ ਦਾ ਸੁਭਾਅ ਇੱਦਾਂ ਦਾ ਹੁੰਦਾ ਕਿ ਆਪਾਂ ਕਈ ਵਾਰ ਇੱਕ ਕੰਮ ਕਰ ਕਰਕੇ ਥੱਕ ਜਾਂਦੇ ਹਾਂ, ਅੱਕ ਜਾਂਦੇ ਹਾਂ। ਉਹਨੂੰ ਹੁੰਦਾ ਮੈਂ ਹੁਣ ਕੋਈ ਹੋਰ ਜਗ੍ਹਾ ਤੇ ਜਾ ਕੇ ਕੰਮ ਕਰਾਂ। ਸੋ ਟਰੱਕ ਡਰਾਈਵਰ ਆਪਣੀ ਹੱਡ ਬੀਤੀ ਸੁਣਾਉਂਦੇ ਹੋਏ ਦੱਸਦਾ ਕਿ ਮੈਂ ਟਰੱਕ ਚਲਾ ਕੇ ਅੱਕ ਗਿਆ ਸੀ ਤੇ ਹੁਣ ਮੈਂ ਬੱਸ ਚਲਾਉਣੀ ਚਾਹੁੰਦਾ ਸੀ ਤੇ ਮੈਂ ਆਪਣੇ ਪਿਤਾ ਜੀ ਨਾਲ ਇਹ ਗੱਲ ਸਾਂਝੀ ਕੀਤੀ ਤੇ ਪਿਤਾ ਜੀ ਨੇ ਕਿਹਾ ਕਿ ਤੂੰ ਮਹਾਂਪੁਰਖਾਂ ਦੇ ਕੋਲ ਜਾ ਕੇ ਆਪਣੀ ਮਨੋਕਾਮਨਾ ਜ਼ਰੂਰ ਦੱਸੀਂ, ਜੋ ਤੇਰੇ ਦਿਲ ਵਿੱਚ ਹੈ ਉਹ ਗੱਲ ਜ਼ਰੂਰ ਕਰੀਂ, ਮਹਾਂਪੁਰਖ ਜੀ ਕਿਰਪਾ ਕਰਨਗੇ। ਤੇ ਫਿਰ ਉਹ ਟਰੱਕ ਡਰਾਈਵਰ ਕਹਿੰਦਾ ਕਿ ਮੈਂ ਬਾਬਾ ਜੀ ਕੋਲ ਗਿਆ ਤੇ ਜਾ ਕੇ ਫਤਿਹ ਬੁਲਾਈ, ਕਿਉਂਕਿ ਮਹਾਂਪੁਰਖ ਜੀ ਪੈਰੀਂ ਹੱਥ ਨਹੀਂ ਲਗਵਾਉਂਦੇ ਹੁੰਦੇ ਸੀ।
ਇੱਥੇ ਤੁਹਾਡੇ ਨਾਲ ਇਹ ਵੀ ਗੱਲ ਸਾਂਝੀ ਅਸੀਂ ਕਰ ਰਹੇ ਹਾਂ, ਕਿਉਂਕਿ ਜਿਹੜੇ ਸੱਚੇ ਮਹਾਂਪੁਰਖਾਂ ਦੀ ਪਛਾਣ ਹੁੰਦੀ ਹੈ ਉਹ ਕਦੇ ਵੀ ਪੈਰੀਂ ਹੱਥ ਨਹੀਂ ਲਗਵਾਉਂਦੇ, ਕਿਉਂਕਿ ਜੋ ਝੂਠੇ ਪਖੰਡੀ ਹੁੰਦੇ ਨੇ ਉਹ ਕਹਿੰਦੇ ਨੇ ਆਓ ਸਾਨੂੰ ਮੱਥਾ ਟੇਕੋ, ਤੇ ਜਦੋਂ ਆਪਾਂ ਸੱਚੇ ਮਹਾਂਪੁਰਖਾਂ ਨੂੰ ਮੱਥਾ ਟੇਕਦੇ ਹਾਂ ਉਹ ਕਦੀ ਨਹੀਂ ਕਹਿੰਦੇ ਕਿ ਸਾਡੇ ਪੈਰੀਂ ਹੱਥ ਲਗਾਓ, ਸਾਨੂੰ ਮੱਥਾ ਟੇਕੋ। ਉਹ ਕਹਿੰਦੇ ਨੇ ਕਿ ਭਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਕਰੋ, ਕਿਉਂਕਿ ਉਹਨਾਂ ਨੇ ਹੀ ਤੁਹਾਡੀ ਜ਼ਿੰਦਗੀ ਨੂੰ ਸੁਧਾਰਨਾ, ਤੁਹਾਨੂੰ ਪਾਰ ਲਗਾਉਣਾ, ਕਿਉਂਕਿ ਉਹਨਾਂ ਨੂੰ ਹੀ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦਿੱਤੀ ਆ। ਉਹ ਸਾਡੇ ਸ਼ਬਦ ਗੁਰੂ ਨੇ। ਸੋ ਬਾਬਾ ਜੀ ਪੈਰੀਂ ਹੱਥ ਨਹੀਂ ਲਗਵਾਉਂਦੇ ਸੀ ਤੇ ਬਹੁਤ ਘੱਟ ਸੰਗਤ ਨੂੰ ਇਹ ਪਤਾ ਹੋਣਾ ਸ਼ਾਇਦ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਦੂਰੋਂ ਹੀ ਫਤਿਹ ਬੁਲਾ ਦਿਆ ਕਰੋ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਪੈਰੀਂ ਹੱਥ ਨਹੀਂ ਲਾਉਣੇ। ਟਰੱਕ ਡਰਾਈਵਰ ਕਹਿੰਦਾ ਕਿ ਮੈਂ ਜਾ ਕੇ ਫਤਿਹ ਬੁਲਾਈ ਤੇ ਜਦੋਂ ਕੋਲ ਜਾ ਕੇ ਬੈਠਿਆ ਤਾਂ ਮੇਰੇ ਪਿਤਾ ਜੀ ਵੀ ਮੇਰੇ ਨਾਲ ਸੀ। ਉਹ ਕਹਿੰਦਾ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਮੈਂ ਪ੍ਰਾਈਵੇਟ ਬੱਸ ਚਲਾਉਣ ਲੱਗ ਜਾਵਾਂ, ਹੁਣ ਮੈਂ ਟਰੱਕ ਚਲਾਉਣਾ, ਪਰ ਹੁਣ ਮੇਰਾ ਟਰੱਕ ਚਲਾਉਣ ਦਾ ਮਨ ਨਹੀਂ ਹੈ। ਮਹਾਂਪੁਰਖਾਂ ਨੇ ਸਹਿ ਸੁਭਾਈ ਵਚਨ ਕਰਤਾ ਸੀ, ਕਹਿੰਦੇ ਭਾਈ ਸਰਕਾਰੀ ਵਾਸਤੇ ਚਲਾਉਣੀ ਹੈ ਇਹ ਬੱਸ। ਬਾਬਾ ਜੀ ਕਹਿੰਦੇ ਭਾਈ ਸਰਕਾਰ ਵਾਸਤੇ ਤੂੰ ਚਲਾਉਣੀ ਹੈ ਬੱਸ। ਇੱਕੋ ਹੀ ਬਚਨ ਮਹਾਂਪੁਰਖਾਂ ਦਾ। ਉਹ ਕਹਿੰਦੇ ਕਿ ਤੂੰ ਬੱਸ ਚਲਾਈ, ਚਲਾਈ ਸਰਕਾਰ ਦੀ, ਇਹ ਪਰਮਾਤਮਾ ਨੇ ਲਿਖਿਆ ਹੋਇਆ ਹੈ, ਤੇਰੇ ਕਰਮਾਂ 'ਚ ਸਰਕਾਰੀ ਨੌਕਰੀ ਆ। ਤੇ ਉਹ ਸੋਚਣ ਲੱਗਾ ਕਿ ਮਹਾਂਪੁਰਖਾਂ ਨੂੰ ਕਿਵੇਂ ਪਤਾ ਲੱਗਿਆ, ਕਿਉਂਕਿ ਉਦੋਂ ਜਦੋਂ ਫਾਰਮ ਨਿਕਲਦੇ ਸੀ, ਉਹ ਕਹਿੰਦਾ ਮੈਂ ਫਾਰਮ ਭਰੇ ਹੋਏ ਸੀ ਰੋਪੜ ਤੇ ਚੰਡੀਗੜ੍ਹ ਦੀ ਬੱਸਾਂ ਦੇ, ਪੀ ਆਰ ਟੀ ਸੀ ਬੱਸਾਂ ਜਿਹੜੀਆਂ ਚੱਲਦੀਆਂ, ਇਹਦੇ ਵਿੱਚ ਮੈਨੂੰ ਡਰਾਈਵਰੀ ਦੀ ਨੌਕਰੀ ਮਿਲ ਜਾਵੇ। ਇਧਰੋਂ ਬਾਬਾ ਜੀ ਨੇ ਬਚਨ ਕੀਤੇ। ਥੋੜੇ ਕੁ ਦਿਨਾਂ ਬਾਅਦ ਹੀ ਮੈਨੂੰ ਦੋਹਾਂ ਪਾਸੇ ਤੋਂ ਫੋਨ ਆ ਗਿਆ। ਮੈਨੂੰ ਚੰਡੀਗੜ੍ਹ ਵਾਲੇ ਕਹਿਣ ਕਿ ਤੂੰ ਸਾਡੇ ਕੋਲ ਆ ਜਾ, ਰੋਪੜ ਵਾਲੇ ਕਹਿਣ ਕਿ ਤੂੰ ਸਾਡੇ ਕੋਲ ਆ ਜਾ। ਉਹ ਕਹਿੰਦਾ ਫਿਰ ਮੈਂ ਸੋਚਿਆ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਦੇਖੋ ਜੀ ਬੰਦਾ ਇੱਕ ਜਗ੍ਹਾ ਤੇ ਕੰਮ ਕਰ ਸਕਦਾ ਹੈ, ਦੋ ਜਗ੍ਹਾ ਕੰਮ ਨਹੀਂ ਕਰ ਸਕਦਾ, ਕਿਉਂਕਿ ਦੋ ਬੇੜੀਆਂ 'ਚ ਬੰਦਾ ਸਵਾਰ ਨਹੀਂ ਹੋ ਸਕਦਾ, ਕਿਉਂਕਿ ਫਿਰ ਤਾਂ ਬੰਦਾ ਡੁੱਬਦਾ ਹੀ ਆ। ਉਹ ਕਹਿੰਦਾ ਮੈਂ ਫਿਰ ਬਾਬਾ ਜੀ ਕੋਲ ਗਿਆ, ਮੈਂ ਫਿਰ ਬਾਬਾ ਜੀ ਤੋਂ ਆਗਿਆ ਲਈ ਕਿ ਬਾਬਾ ਜੀ ਹੁਣ ਮੈਂ ਕਿੱਥੇ ਜਾਣਾ, ਤੁਹਾਡੀ ਕਿਰਪਾ ਦੇ ਨਾਲ ਦੋਨਾਂ ਪਾਸਿਓਂ ਹੀ ਫੋਨ ਆ ਗਿਆ। ਬਾਬਾ ਜੀ ਕਹਿੰਦੇ ਭਾਈ ਹੁਣ ਤੂੰ ਚੰਡੀਗੜ੍ਹ ਹੀ ਨੌਕਰੀ ਕਰ। ਉਹ ਟਰੱਕ ਡਰਾਈਵਰ ਜਿਨ੍ਹਾਂ ਦੀ ਅਸੀਂ ਤੁਹਾਨੂੰ ਗੱਲ ਸੁਣਾ ਰਹੇ ਹਾਂ, ਉਹ ਜੀ ਹੁਣ ਇਸ ਵੇਲੇ ਰਿਟਾਇਰ ਹੋ ਚੁੱਕੇ ਨੇ। ਉਹਨਾਂ ਨੇ ਦੱਸੀ ਗੱਲ ਆਪਣੇ ਜੀਵਨ ਦੀ ਕਿ ਬਾਬਾ ਜੀ ਨੇ ਕਿਵੇਂ ਉਹਨਾਂ ਨੂੰ ਸਹੀ ਰਸਤੇ ਤੇ ਪਾਇਆ, ਕਿ ਬਾਬਾ ਜੀ ਕਿੰਨੇ ਸਮਰੱਥ ਸੀ। ਜੋ ਕੋਈ ਅਰਦਾਸ ਕਰਦਾ ਸੀ, ਬੇਨਤੀ ਲੈ ਕੇ ਜਾਂਦਾ ਸੀ, ਇੰਨੀ ਕਿਰਪਾ ਕਰਦੇ ਸੀ। ਬਾਬਾ ਜੀ ਨੂੰ ਕੋਈ ਵੀ ਜਦੋਂ ਕਿਸੇ ਨੇ ਵੀ ਬੇਨਤੀ ਕਰਨੀ ਆ, ਬਾਬਾ ਜੀ ਬਹੁਤ ਹੀ ਕਿਰਪਾ ਕਰਦੇ ਹੁੰਦੇ ਸੀ। ਆਪਾਂ ਇੱਥੇ ਬਾਬਾ ਜੀ ਦੇ ਬਚਨਾਂ ਦੀ ਵੀ ਗੱਲ ਕਰ ਰਹੇ ਹਾਂ ਕਿ ਕਿਵੇਂ ਪੂਰੇ ਕਰ ਦਿੰਦੇ ਸੀ। ਤੇ ਇੱਥੇ ਦੂਜੀ ਗੱਲ ਇਹ ਕਿ ਜੇ ਕੋਈ ਬਾਬਾ ਜੀ ਅੱਗੇ ਝੂਠ ਬੋਲਦਾ ਸੀ, ਉਹ ਵੀ ਉਹ ਮਿੰਟ 'ਚ ਪਛਾਣ ਲੈਂਦੇ ਸੀ। ਇੱਕ ਵਾਰ ਕੋਈ ਮੰਤਰੀ ਆ ਗਿਆ। ਹੁਣ ਤੁਹਾਡੇ ਨਾਲ ਦੂਜੀ ਘਟਨਾ ਸਾਂਝੀ ਕਰਦੇ ਹਾਂ। ਗਲ 'ਚ ਸਰੋਪਾ ਪਾਇਆ ਹੋਇਆ ਸੀ ਉਸ ਮੰਤਰੀ ਨੇ, ਉਹਦੇ ਕਮਰ ਕੱਸਾ ਕੀਤਾ ਹੋਇਆ। ਉਹ ਮੰਤਰੀ ਬਾਬਾ ਜੀ ਨੂੰ ਮਿਲਣ ਆਇਆ, ਬਾਹਰ ਬੈਠਾ ਤੇ ਜਦੋਂ ਅੰਦਰ ਆਇਆ ਬਾਬਾ ਜੀ ਨੇ ਪੁੱਛਿਆ, ਭਾਈ ਸ਼ਰਾਬ ਤਾਂ ਨਹੀਂ ਪੀਂਦਾ? ਕਹਿੰਦਾ, ਬਾਬਾ ਜੀ ਮੈਂ ਸ਼ਰਾਬ ਨਹੀਂ ਪੀਂਦਾ। ਬਾਬਾ ਜੀ ਨੇ ਫਿਰ ਪੁੱਛਿਆ, ਕਹਿੰਦੇ ਭਾਈ ਦੇਖ ਲੈ ਸ਼ਰਾਬ ਤਾਂ ਨਹੀਂ ਪੀਂਦਾ? ਉਹ ਕਹਿੰਦਾ, ਨਹੀਂ ਜੀ ਨਹੀਂ ਪੀਂਦਾ। ਤੀਜੀ ਵਾਰ ਫਿਰ ਪੁੱਛਿਆ ਤਾਂ ਫਿਰ ਉਹ ਡਰ ਗਿਆ, ਕਿਉਂਕਿ ਮਹਾਂਪੁਰਖ ਜੀ ਨੂੰ ਪਤਾ ਸੀ ਇਹ ਕਦੇ-ਕਦੇ ਸ਼ਰਾਬ ਪੀਂਦਾ ਆ। ਫਿਰ ਅੱਗੇ ਹੱਥ ਜੋੜ ਕੇ ਉਹ ਮੰਤਰੀ ਸੀ ਜੋ ਖੜਾ ਹੋ ਗਿਆ, ਕਹਿੰਦਾ ਬਾਬਾ ਜੀ ਜਦੋਂ ਕੋਈ ਪਾਰਟੀ ਹੁੰਦੀ ਆ, ਸਾਡਾ ਰਹਿਣਾ ਸਹਿਣਾ ਏਦਾਂ ਦੇ ਬੰਦਿਆਂ ਨਾਲ ਆ ਕਿ ਸਾਨੂੰ ਕਦੇ-ਕਦੇ ਸ਼ਰਾਬ ਪੀਣੀ ਪੈਂਦੀ ਆ। ਬਾਬਾ ਜੀ ਮੁਸਕਰਾਏ ਤੇ ਕਹਿਣ ਲੱਗੇ, ਕਹਿੰਦੇ ਭਾਈ ਦੇਖੋ ਜਦੋਂ ਬੰਦਾ ਏਦਾਂ ਦੀ ਸੰਗਤ ਕਰਦਾ ਸ਼ਰਾਬੀਆਂ ਦੀ, ਕਦੇ ਨਾ ਕਦੇ ਸ਼ਰਾਬ ਉਹ ਜ਼ਰੂਰ ਪੀਂਦਾ। ਉਸ ਮੰਤਰੀ ਨੇ ਆਪਣੀ ਗਲਤੀ ਦੀ ਮਾਫੀ ਮੰਗੀ। ਮਹਾਂਪੁਰਖਾਂ ਨੇ ਆਖਿਆ, ਭਾਈ ਸ਼ਰਾਬ ਨਾ ਪੀਆ ਕਰ, ਚੜ੍ਹਦੀ ਕਲਾ ਹੋ ਜਾਊਗੀ, ਕਿਉਂਕਿ ਬੰਦਾ ਸੱਚ ਬੋਲਦਾ ਕਿ ਝੂਠ। ਮਹਾਂਪੁਰਖਾਂ ਦਾ ਇੰਨਾ ਹੀ ਪ੍ਰਤਾਪ ਸੀ ਕਿ ਪਹਿਲਾਂ ਹੀ ਸਹਿਜੇ ਪਛਾਣ ਲੈਂਦੇ ਸੀ ਉਹਦੀ ਗੱਲ ਨੂੰ। ਜੇ ਉਹ ਚਾਹੁੰਦੇ ਹੁੰਦੇ ਸੀ ਕਿ ਕੋਈ ਕਾਰਜ ਕਰਵਾਉਣਾ ਕਿਸੇ ਤੋਂ ਤੇ ਉਹਦੀ ਡਿਊਟੀ ਲਾ ਦੇਣੀ। ਬਾਬਾ ਜੀ ਨੇ ਅਕਸਰ ਹੀ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੋ, ਇੰਨੇ ਪਾਠ ਕਰੋ ਜਾਂ ਫਿਰ ਇਹ ਬਾਣੀ ਦਾ ਪਾਠ ਕਰ ਲਿਆ ਕਰੋ, ਵਿਸ਼ਵਾਸ ਰੱਖੋ ਮੇਰੇ ਕੋਲ ਕੁਝ ਨਹੀਂ, ਮੇਰੇ ਕੋਲ ਕਿਉਂ ਆਉਂਦੇ ਹੋ, ਸਭ ਕੁਝ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ। ਇਸ ਕਰਕੇ ਮਹਾਂਪੁਰਖ ਜੀ ਨਿਮਰਤਾ ਵਿੱਚ ਵੀ ਬਹੁਤ ਰਹਿੰਦੇ ਸੀ। ਉਹ ਬੰਦੇ ਜੋ ਕੱਖ ਦੇ ਨਹੀਂ ਸੀ ਉਹ ਵੀ ਲੱਖਾਂ ਦੇ ਬਣ ਗਏ। ਵੱਡੇ ਵੱਡੇ ਮੰਤਰੀ, ਪੋਲੀਟੀਕਲ ਲੋਕ ਅੱਜ ਵੀ hansalisahib ਆ ਕੇ ਮੱਥਾ ਟੇਕਦੇ ਆ।
ਤੁਸੀਂ ਅਕਸਰ ਵੇਖਿਆ ਹੋਣਾ, ਕਿਉਂਕਿ ਕੋਈ ਕਾਰਨ ਤਾਂ ਹੋਊਗਾ ਨਾ ਕਿ ਉਹ ਆਉਂਦੇ ਨੇ, ਬਿਨਾਂ ਕਾਰਨ ਤੋਂ ਕੋਈ ਕਿਤੇ ਵੀ ਨਹੀਂ ਜਾਂਦਾ। ਉਹਨਾਂ ਦੇ ਆਉਣ ਦਾ ਕਾਰਨ ਇਹ ਹੈ ਕਿ ਉਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਰਾਜ ਭਾਗ ਭੋਗ ਰਹੇ ਸੀ। ਤੁਸੀਂ ਵੀ ਜਦੋਂ ਜਾਓਗੇ ਉਸ ਦੇ ਦਰਸ਼ਨ ਕਰਨ, ਦੇਖੋਗੇ ਬਾਬਾ ਜੀ ਨੇ ਕਦੇ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਕੋਈ ਜਾਤ ਦਾ, ਧਰਮ ਦਾ, ਜਿਹੜਾ ਵੀ ਚਲੇ ਜਾਂਦਾ ਸੀ ਉਹ ਕਹਿੰਦੇ ਸੀ ਭਾਈ ਸਭ ਦਾ ਹੀ ਭਲਾ ਹੋਣਾ ਚਾਹੀਦਾ। ਉਹ ਕਹਿੰਦੇ ਹੁੰਦੇ ਸੀ ਕਿ ਆਪਾਂ ਤਾਂ ਬਾਣੀ ਨਾਲ ਜੁੜਨਾ, ਬਾਣੀ ਪੜ੍ਹੋ। ਇਹ ਦੋ ਘਟਨਾਵਾਂ ਅਸੀਂ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ, ਇੱਕ ਮੰਤਰੀ ਦੀ, ਇੱਕ ਡਰਾਈਵਰ ਦੀ। ਡਰਾਈਵਰ ਤਾਂ ਚਲੋ ਰਿਟਾਇਰ ਹੋ ਗਿਆ, ਗੱਲ ਪੁਰਾਣੀ ਆ ਪਰ ਗੱਲ ਸੱਚੀ ਆ। ਅੱਜ ਵੀ ਐਸੇ ਕਰਨੀ ਵਾਲੇ ਮਹਾਂਪੁਰਖ ਹੈਗੇ ਨੇ, ਪਰ ਪਖੰਡੀਆਂ ਦੀ ਵੀ ਕੋਈ ਕਮੀ ਨਹੀਂ, ਕੋਈ ਗਿਣਤੀ ਨਹੀਂ। ਪਰ ਜਦੋਂ ਸੱਚੇ ਸਾਧੂ, ਸੱਚੇ ਮਹਾਂਪੁਰਖ ਮਿਲ ਜਾਂਦੇ ਆ, ਬੰਦੇ ਦੀ ਜ਼ਿੰਦਗੀ ਹੀ ਬਦਲ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਸਿੱਖਿਆਵਾਂ ਆਪਾਂ ਨੂੰ ਸਿੱਖਣ ਨੂੰ ਮਿਲੀਆਂ ਕਿ ਇੱਕ ਤਾਂ ਕਦੇ ਸ਼ਰਾਬ ਨਹੀਂ ਪੀਣੀ ਚਾਹੀਦੀ, ਦੂਜੀ ਗੱਲ ਸਾਧੂ ਕੋਲ ਜਾ ਕੇ ਜਾਂ ਵੈਸੇ ਵੀ ਸਾਨੂੰ ਆਪਣੇ ਚਾਹੇ ਰਿਸ਼ਤੇ ਆ ਉਹਨਾਂ ਵਿੱਚ ਝੂਠ ਨਹੀਂ ਬੋਲਣਾ ਚਾਹੀਦਾ। ਇਹ ਮਹਾਂਪੁਰਖਾਂ ਨੇ ਸਿੱਖਿਆ ਦਿੱਤੀ, ਸਾਨੂੰ ਆਪਣੇ ਪੱਲੇ ਬੰਨ੍ਹ ਲੈਣੀ ਚਾਹੀਦੀ ਆ। ਸੋ ਆਪਾਂ ਥੋੜ੍ਹੀ ਥੋੜ੍ਹੀ ਬਾਣੀ ਵੀ ਪੜ੍ਹੀਏ, ਸੁਖਮਨੀ ਸਾਹਿਬ ਜੀ ਦਾ ਪਾਠ ਕਰੀਏ, ਦੁਪਹਿਰ ਦੇ ਸਮੇਂ ਨਿਤਨੇਮ ਦੇ ਨਾਲ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਜ਼ਰੂਰ ਕਰੋ। ਫਿਰ ਗੁਰੂ ਸਾਹਿਬ ਜੀ ਦੀ ਡਿਊਟੀ ਲੱਗ ਜਾਂਦੀ ਆ ਤੁਹਾਡੇ ਕਾਰਜ ਪੂਰੇ ਕਰਨ ਦੀ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਕੋਈ ਆਵੇ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਗੁਰੂ ਘਰ ਵਿੱਚ ਕੋਈ ਵੀ ਵਿਤਕਰਾ ਥੋੜ੍ਹੀ ਕੀਤਾ ਜਾਂਦਾ। ਸੋ ਸਾਨੂੰ ਵੀ ਸਾਰਿਆਂ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲੇ ਨਾਲ ਬੰਦੇ ਦੀ ਸੋਚ ਚੰਗੀ ਬਣਦੀ ਹੈ ਤੇ ਜਦੋਂ ਸੋਚ ਬਦਲ ਗਈ ਜ਼ਿੰਦਗੀ ਵੀ ਬਦਲ ਜਾਵੇਗੀ। ਸੋ ਇਹ ਸੀਗੀ ਜੀ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਬਾਬਾ ਜੀ ਦੀ ਅਸੀਂ ਜਿਹੜੇ ਕੋਈ ਵਚਨ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਹ ਸੀਗੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। Waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ।